ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਗਿਆਨ ਤੇ ਕਹਾਣੀਆਂ ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਇਨਸਾਨਾਂ ਦੀ ਅੱਖ ਕਿੰਨੇ ਕਿਲੋਮੀਟਰ ਦੂਰ ਤੱਕ ਦੇਖ ਸਕਦੀ ਹੈ? ਤੁਹਾਡੀਆਂ ਆਪਸ਼ਨਸ ਹਨ 10 ਕਿਲੋਮੀਟਰ, 20 ਕਿਲੋਮੀਟਰ ਜਾਂ 25 ਕਿਲੋਮੀਟਰ। ਸਹੀ ਉੱਤਰ 20 ਕਿਲੋਮੀਟਰ। ਦੂਜਾ ਪ੍ਰਸ਼ਨ, ਜਲੇਬੀ ਦੀ ਖੋਜ ਕਿਸ ਦੇਸ਼ ਵਿੱਚ ਹੋਈ ਸੀ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਈਰਾਨ ਜਾਂ ਚੀਨ। ਸਹੀ ਉੱਤਰ ਈਰਾਨ। ਤੀਜਾ ਪ੍ਰਸ਼ਨ, ਕਿਸ ਦੇਸ਼ ਵਿੱਚ ਸਟੇਜ 'ਤੇ ਲਾੜੇ ਦੇ ਕੱਪੜੇ ਪਾੜੇ ਜਾਂਦੇ ਹਨ? ਤੁਹਾਡੀਆਂ ਆਪਸ਼ਨਸ ਹਨ ਕੈਨੇਡਾ, ਨੇਪਾਲ ਜਾਂ ਬ੍ਰਾਜ਼ੀਲ। ਸਹੀ ਉੱਤਰ ਬ੍ਰਾਜ਼ੀਲ। ਚੌਥਾ ਪ੍ਰਸ਼ਨ, ਮੱਕੜੀ ਬਿਨਾਂ ਖਾਧੇ ਪੀਤੇ ਕਿੰਨੇ ਮਹੀਨੇ ਜਿਉਂਦੀ ਰਹਿ ਸਕਦੀ ਹੈ? ਤੁਹਾਡੀਆਂ ਆਪਸ਼ਨਸ ਹਨ 1 ਮਹੀਨਾ, 6 ਮਹੀਨੇ ਜਾਂ 8 ਮਹੀਨੇ। ਸਹੀ ਉੱਤਰ 8 ਮਹੀਨੇ। ਪੰਜਵਾਂ ਪ੍ਰਸ਼ਨ, ਇੱਕ ਮੱਝ ਦੇ ਮੂੰਹ ਵਿੱਚ ਕਿੰਨੇ ਦੰਦ ਹੁੰਦੇ ਹਨ? ਤੁਹਾਡੀਆਂ ਆਪਸ਼ਨਸ ਹਨ 32 ਦੰਦ, 40 ਦੰਦ ਜਾਂ 45 ਦੰਦ। ਸਹੀ ਉੱਤਰ 32 ਦੰਦ। ਛੇਵਾਂ ਪ੍ਰਸ਼ਨ, ਨਰ ਮੱਛਰ ਦੀ ਉਮਰ ਕਿੰਨੀ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ 10 ਦਿਨ, 12 ਦਿਨ ਜਾਂ 20 ਦਿਨ। ਸਹੀ ਉੱਤਰ 10 ਦਿਨ। ਸੱਤਵਾਂ ਪ੍ਰਸ਼ਨ, ਦੁਨੀਆ ਵਿੱਚ ਸਭ ਤੋਂ ਜ਼ਿਆਦਾ ਰੁੱਖ ਕਿਸ ਦੇਸ਼ ਵਿੱਚ ਹਨ? ਤੁਹਾਡੀ ਆਪਸ਼ਨਸ ਹਨ ਭਾਰਤ, ਕੈਨੇਡਾ ਜਾਂ ਰੂਸ।
ਸਹੀ ਉੱਤਰ ਰੂਸ। ਅੱਠਵਾਂ ਪ੍ਰਸ਼ਨ, ਕਿਸ ਦੇਸ਼ ਵਿੱਚ ਚਿਊਇੰਗਮ ਖਾਣ ਤੇ ਬੈਨ ਹੈ? ਤੁਹਾਡੀ ਆਪਸ਼ਨਸ ਹਨ ਸਿੰਗਾਪੁਰ, ਅਮਰੀਕਾ ਜਾਂ ਨਿਊਜ਼ੀਲੈਂਡ। ਸਹੀ ਉੱਤਰ ਸਿੰਗਾਪੁਰ। ਨੌਵਾਂ ਪ੍ਰਸ਼ਨ, ਕਿਹੜਾ ਜੂਸ ਖੂਨ ਨੂੰ ਤੇਜ਼ੀ ਨਾਲ ਵਧਾਉਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਨਿੰਬੂ, ਅਨਾਰ ਜਾਂ ਚੁਕੰਦਰ। ਸਹੀ ਉੱਤਰ ਚੁਕੰਦਰ। ਦਸਵਾਂ ਪ੍ਰਸ਼ਨ, ਸਾਨੂੰ ਸੂਰਜੀ ਊਰਜਾ ਕਿੱਥੋਂ ਮਿਲਦੀ ਹੈ? ਤੁਹਾਡੀਆਂ ਆਪਸ਼ਨਸ ਹਨ ਚੰਦਰਮਾ ਤੋਂ, ਸੂਰਜ ਤੋਂ ਜਾਂ ਕੋਲੇ ਤੋਂ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।